ਕਾਰਵਾਈ ਕੀਤੀ ਗਈ ਆ। ਤੜਕਸਾਰ ਨਗਰ ਨਿਗਮ ਦੇ ਵੱਲੋਂ ਕਈ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਸੀਲ ਕੀਤਾ ਗਿਆ ਹੈ। ਤਾਂ ਦੱਸ ਦਈਏ, ਮਾਡਲ ਟਾਊਨ ਦੇ ਵਿੱਚ ਇਹ ਵੱਡੀ ਕਾਰਵਾਈ ਹੋਈ ਆ, ਜਿੱਥੇ ਕਈ ਦੁਕਾਨਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਸੀਲ ਕਰ ਦਿੱਤੀਆਂ ਗਈਆਂ ਨੇ। ਉੱਥੇ ਹੀ ਜੋ ਦੁਕਾਨ ਮਾਲਕ ਨੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਬਿਨਾਂ ਕੋਈ ਨੋਟਿਸ ਦਿੱਤੇ, ਬਿਨਾਂ ਕੋਈ ਜਾਣਕਾਰੀ ਦਿੱਤੇ ਇਹ ਵੱਡੀ ਕਾਰਵਾਈ ਕੀਤੀ ਗਈ। ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਸਵੇਰੇ ਆਪਣੀਆਂ ਦੁਕਾਨਾਂ ਖੋਲ੍ਹਣ ਦੇ ਲਈ ਆਏ ਹਾਂ ਤਾਂ ਉਸ ਸਮੇਂ ਦੁਕਾਨਾਂ ਨੂੰ ਸੀਲ ਕੀਤਾ ਜਾ ਚੁੱਕਾ ਸੀ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਜਦਕਿ ਲੁਧਿਆਣਾ ਨਗਰ ਨਿਗਮ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਨਜਾਇਜ਼ ਬਣੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਿਆ। ਦੱਸ ਦਈਏ, ਮਾਡਲ ਟਾਊਨ ਐਕਸਟੈਂਸ਼ਨ ਕ੍ਰਿਸ਼ਨਾ ਮੰਦਿਰ ਦੇ ਨਜ਼ਦੀਕ ਜੋ ਦੁਕਾਨਾਂ ਬਣੀਆਂ ਹੋਈਆਂ ਨੇ, ਅਸ਼ਮੀਤ ਚੌਂਕ ਦੇ ਨਜ਼ਦੀਕ ਜੋ ਦੁਕਾਨਾਂ ਬਣੀਆਂ ਨੇ, ਉਹਨਾਂ ਦੇ ਉੱਪਰ ਇਹ ਵੱਡੀ ਕਾਰਵਾਈ ਕੀਤੀ ਗਈ ਆ। ਉੱਥੇ ਹੀ ਇਸ ਕਾਰਵਾਈ ਤੋਂ ਬਾਅਦ ਦੁਕਾਨਦਾਰਾਂ ਦੇ ਵੱਲੋਂ ਰੋਡ ਆ ਜਿਹੜਾ ਉਹ ਜਾਮ ਕੀਤਾ ਗਿਆ ਤੇ ਪ੍ਰਦਰਸ਼ਨ ਆ ਜਿਹੜਾ ਉਹ ਦੁਕਾਨਦਾਰਾਂ ਦੇ ਵੱਲੋਂ ਕੀਤਾ ਗਿਆ। ਜਿੱਥੇ ਦੁਕਾਨਦਾਰਾਂ ਨੇ ਨਗਰ ਨਿਗਮ ਦੇ ਉੱਪਰ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ, ਉੱਥੇ ਹੀ ਨਗਰ ਨਿਗਮ ਦਾ ਇਹ ਤਰਕ ਹੈ ਕਿ ਇਹ ਦੁਕਾਨਾਂ ਜੋ ਬਿਲਡਿੰਗਸ ਨੇ ਨਜਾਇਜ਼ ਬਣੀਆਂ ਹੋਈਆਂ ਨੇ, ਇਸੇ ਕਾਰਨ ਇਹਨਾਂ ਦੇ ਉੱਪਰ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਿਆ। ਤਾਂ ਦੱਸ ਦਈਏ, ਅੱਜ ਤੜਕਸਾਰ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਇਹ ਵੱਡੀ ਕਾਰਵਾਈ ਹੋਈ ਹੈ, ਜਿੱਥੇ ਦੁਕਾਨਾਂ ਨੂੰ ਸੀਲ ਕੀਤਾ ਗਿਆ। ਉੱਥੇ ਹੀ ਨਾਲ-ਨਾਲ ਨੋਟਿਸ ਆ ਜਿਹੜੇ ਉਹ ਵੀ ਚਿਪਕਾ ਦਿੱਤੇ ਗਏ ਨੇ, ਜਿਨ੍ਹਾਂ ਦੇ ਉੱਪਰ ਸਾਫ਼ ਤੌਰ ਦੇ ਉੱਤੇ ਲਿਖਿਆ ਗਿਆ ਕਿ ਇਹਨਾਂ ਦੁਕਾਨਾਂ ਨੂੰ ਬਿਨਾਂ ਮਨਜ਼ੂਰੀ ਤੋਂ ਖੋਲ੍ਹਣ ਵਾਲੇ ਦੇ ਉੱਪਰ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਤਾਂ ਦੱਸ ਦਈਏ, ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਸਿਰਫ ਨੋਟਿਸ ਲਗਾ ਕੇ ਇਹ ਕਿਹਾ ਗਿਆ ਕਿ ਦਫ਼ਤਰ ਆਓ, ਦਫ਼ਤਰ ਆ ਕੇ ਗੱਲਬਾਤ ਕਰੋ। ਹਾਲਾਂਕਿ ਕਾਰਨ ਕੀ ਨੇ ਇਸ ਸੰਬੰਧੀ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉੱਥੇ ਹੀ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਪਿਛਲੇ 8-8 ਸਾਲਾਂ ਤੋਂ ਅਸੀਂ ਇਹ ਦੁਕਾਨਾਂ ਚਲਾ ਰਹੇ ਹਾਂ, ਸਾਰੇ ਸਾਡੇ ਵੱਲੋਂ ਬਿੱਲ ਭਰੇ ਜਾ ਰਹੇ ਨੇ, ਪਰ ਇਸ ਦੌਰਾਨ ਇਹ ਜੋ ਕਾਰਵਾਈ ਕੀਤੀ ਗਈ ਆ ਇਹ ਸਾਨੂੰ ਬਿਨਾਂ ਕੋਈ ਨੋਟਿਸ ਦਿੱਤੇ ਕੀਤੀ ਗਈ ਆ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਫਿਰ ਦੁਕਾਨਦਾਰਾਂ ਦਾ ਇਸ ਮਾਮਲੇ ਦੇ ਵਿੱਚ ਕੀ ਰੁਖ ਰਹੇਗਾ। ਫਿਲਹਾਲ ਜਦੋਂ ਇਹ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੁਕਾਨਦਾਰਾਂ ਦੇ ਵੱਲੋਂ ਫਿਰ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਗਿਆ। ਦੁਕਾਨਦਾਰਾਂ ਦੇ ਵੱਲੋਂ ਸੜਕ ਜਾਮ ਕੀਤੀ ਗਈ ਹੈ, ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਦੱਸ ਦਈਏ ਮਾਡਲ ਟਾਊਨ ਦੇ ਅਸ਼ਮੀਤ ਚੌਂਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਕਾਰਵਾਈ ਜਿਹੜੀ ਲੁਧਿਆਣਾ ਨਗਰ ਨਿਗਮ ਦੇ ਵੱਲੋਂ ਕੀਤੀ ਗਈ ਤੇ ਕਈ ਦੁਕਾਨਾਂ ਨੂੰ ਸੀਲ ਕੀਤਾ ਗਿਆ। ਉੱਥੇ ਹੀ ਦੁਕਾਨਦਾਰਾਂ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਆਦਿੱਤਿਆ ਗੁਪਤਾ ਜੀ, ਗੁਪਤਾ ਬੁੱਕਸ ਦਾ ਹੈਗਾ ਮੈਂ ਓਨਰ।
ਕਿਹੜੀ ਜਗ੍ਹਾ, ਕਿਹੜਾ ਰੋਡ ਤੇ?
ਇਹ ਮਾਡਲ ਟਾਊਨ ਐਕਸਟੈਂਸ਼ਨ ਹੀ ਹੈ, ਕ੍ਰਿਸ਼ਨਾ ਮੰਦਿਰ, ਇਸ਼ਮੀ ਸਿੰਘ ਚੌਂਕ ਦੇ ਕੋਲ ਹੈ।
ਤੇ ਕੀ ਹੋਇਆ ਕਿ ਸੀਲ ਕਿਉਂ ਕਰਕੇ ਦੁਕਾਨਾਂ ਜੀ?
ਸਰ, ਇੱਦਾਂ ਹੈਗਾ, ਅਸੀਂ ਸਵੇਰੇ ਦੁਕਾਨ ਖੋਲ੍ਹਣ ਜਾ ਰਹੇ ਸੀ, ਮੇਰਾ ਸਟਾਫ ਬਾਹਰ ਖੜਾ ਹੋਇਆ ਸੀਗਾ ਤੇ ਕਾਰਪੋਰੇਸ਼ਨ ਦੇ ਬੰਦੇ ਆਏ, ਵਿਦਆਊਟ ਐਨੀ ਨੋਟਿਸ ਉਹਨਾਂ ਨੇ ਸੀਲ ਕਰਤੀ ਸਾਡੀ ਦੁਕਾਨ। ਕੋਈ ਵਜ੍ਹਾ ਨਹੀਂ ਦੱਸੀ, ਕੋਈ ਕੁਛ ਨਹੀਂ ਕਹਿੰਦਾ, ਕਹਿੰਦੇ ਦਫ਼ਤਰ ਆ ਕੇ ਮਿਲੋ। ਇਹ ਤਾਂ ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸੋ ਤਾਂ ਅਸੀਂ ਵਜ੍ਹਾ ਦੱਸੋ। ਕੋਈ ਵਜ੍ਹਾ ਨਹੀਂ, ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ।
ਧੱਕਾ ਕਰ ਰਹੇ ਜੀ?
ਬਿਲਕੁਲ ਧੱਕਾ ਜੀ। ਅਸੀਂ ਦੇਖੋ ਕੰਮਕਾਰ ਵਾਲੇ ਬੰਦੇ, ਅਸੀਂ ਰੋਡ ਤੇ ਆ ਗਏ ਹਾਂ। ਸਾਡੇ ਕੋਲ ਸਾਡਾ ਪ੍ਰੋਪਰ ਸ਼ੋਰੂਮ ਹੈਗਾ, ਸਾਡੇ ਕੋਲ ਕੰਮ ਲੜਕਾ ਕਰਦੇ ਨੇ, ਕੋਈ ਸਾਨੂੰ ਦੱਸਿਆ ਨਹੀਂ ਕਿ ਅਸੀਂ ਤਾਂ ਰੋਡ ਤੇ ਆ ਗਏ ਹੋਏ ਹਾਂ।
ਇਹ ਲੁਧਿਆਣਾ ਸ਼ਹਿਰ ਦੇ ਵਿੱਚ ਸਾਰੇ ਹੀ ਪਾਸੇ ਦੁਕਾਨਾਂ।
ਦੇਖੋ ਜੀ, ਅਗਰ ਕੋਈ ਇਲੀਗਲ ਬਿਲਡਿੰਗ ਬਣਦੀ ਹੈ, ਪਹਿਲੇ ਤਾਂ ਕਾਰਪੋਰੇਸ਼ਨ ਦਾ ਬਣਦਾ ਫਰਜ਼ ਉਹ ਚੈੱਕ ਕੀਤੀ ਜਾਵੇ ਉਹ ਬਣ ਕਿਉਂ ਰਹੀ ਹੈ। ਜਿਹੜੀ ਦੁਕਾਨ ਖੁੱਲੇ 8-10 ਸਾਲ ਹੋ ਗਏ, ਉਹਦਾ ਤਾਂ ਮਤਲਬ ਹੀ ਨਹੀਂ ਬਣਦਾ ਹੈਗਾ। ਪ੍ਰੋਪਰ ਟੈਕਸ ਪੇ ਕਰੋ, ਤੁਸੀਂ ਬਿੱਲ ਲੈ ਰਹੇ ਹੋ ਤਾਂ ਤੁਸੀਂ ਸੁੱਤੇ ਪਏ, ਕੋਈ ਨੋਟਿਸ ਨਹੀਂ, ਕੋਈ ਟੈਕਸ, ਸਾਰੇ ਬਿੱਲ ਹੀ ਬਿੱਲ ਜਾ ਰਹੇ, ਹਾਊਸ ਟੈਕਸ ਜਾ ਰਿਹਾ ਹੈ, ਸੀਵਰੇਜ ਬਿੱਲ ਜਾ ਰਿਹਾ, ਤਦ ਵੀ ਤਾਂ ਕਾਰਪੋਰੇਸ਼ਨ ਨੋਟਿਸ ਹੋਏਗਾ ਨਾ ਕਿ ਕੀ ਹੈਗਾ ਕਾਰਪੋਰੇਸ਼ਨ ਨੋਟਿਸ। ਅਗਰ ਤੁਸੀਂ ਬਿਲਡਿੰਗ ਇਲੀਗਲ ਹੈ, ਤੁਸੀਂ ਪਹਿਲੇ ਦੱਸੋ, ਪਹਿਲੇ ਲਗਾਓ। ਤੁਸੀਂ ਕੋਈ ਨੋਟਿਸ ਨਹੀਂ, ਕੋਈ ਕੁਝ ਨਹੀਂ, ਬੰਦ ਕਰਤਾ। ਇਹ ਤਾਂ ਧੱਕੇਸ਼ਾਹੀ, ਸਰੇਆਮ ਧੱਕੇਸ਼ਾਹੀ ਹੈ।
ਇੱਕ ਮਿੰਟ, ਕੀ ਨਾਮ ਹੈ ਜੀ, ਕਿੱਥੇ ਆਏ?
ASI Ravinder Singh ਹੈ ਜੀ।
ਹਾਂਜੀ।
ਹਾਂਜੀ, ਡਿਊਟੀ ਮੇਰੀ ਕ੍ਰਿਸ਼ਨਾ ਮੰਦਰ ਚੌਂਕ ਤੇ ਜੀ।
ਹਾਂਜੀ।
ਹਾਂਜੀ।
ਤੇ ਇੱਥੇ ਆ ਰੋਡ ਜਾਮ ਕੀਤੀ, ਦੁਕਾਨ ਵਾਲੇ ਸੜਕ ਤੇ ਆਏ?
ਰੋਡ ਸਰ ਇੱਥੇ ਸਵੇਰੇ ਕਾਰਪੋਰੇਸ਼ਨ ਵਾਲੇ ਆਏ ਸੀਗੇ, ਇਹਨਾਂ ਦੀ ਆਪਣੇ ਸ਼ਾਪਸ ਵਗੈਰਾ ਸੀਲ ਕਰਕੇ ਸੀਗੇ। ਉਹ ਸ਼ਾਪਸ ਵਾਲਿਆਂ ਨੇ ਇੱਥੇ ਆਪਣੇ ਰੋਡ ਜਾਮ ਕਰਤਾ ਜੀ, ਧਰਨਾ ਲਾਇਆ।
ਸਰ, ਕਿਹੜੀ ਜਗ੍ਹਾ ਹੈ?
ਆਪਣੇ ਇਹ ਹੈਗਾ ਜੀ, ਆਪਣੇ ਕ੍ਰਿਸ਼ਨਾ ਮੰਦਰ ਦੇ ਨੇੜੇ ਹੈ ਜੀ, ਕ੍ਰਿਸ਼ਨਾ ਮੰਦਰ ਚੌਂਕ ਦੇ।
ਜਦੋਂ ਕਹਿੰਦੇ ਰਾਤੋਂ ਰਾਤ ਲਗਾਏ ਆ ਪਰਚੇ, ਸਾਨੂੰ ਤਾਂ ਪਤਾ ਵੀ ਨਾ ਕੋਈ ਨੋਟਿਸ ਦਿੱਤਾ।
ਨਹੀਂ, ਸਵੇਰੇ ਸਵੇਰੇ ਆ ਕੇ ਲਗਾ ਕੇ ਗਏ। ਮੈਂ ਤਾਂ ਤੁਹਾਨੂੰ ਨਹੀਂ ਜੀ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ।
ਤੁਹਾਡੀ ਗੱਲ ਹੋਈ? ਸਰ, ਇਹ ਤੁਸੀਂ ਕਿਹੜੇ ਥਾਣੇ ਤੋਂ ਆਏ?
ਅੱਛਾ, ਆਪਣੇ ਮੈਂ ਟ੍ਰੈਫਿਕ ਪੁਲਿਸ ਤੋਂ ਜੀ।
ਟ੍ਰੈਫਿਕ ਤੋਂ। ਸਰ, ਆਪਣਾ ਨਾਮ ਦੱਸੋ।
ਜੀ। ਤਾਂ ਆਪਣੇ ASI Ravinder Singh ਹੈ ਜੀ ਮੇਰਾ ਨਾਮ। ਹਾਂਜੀ।
ਤੇ ਸਰ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਨੂੰ ਹਟਾਇਆ ਜਾ ਰਿਹਾ ਕਿਉਂਕਿ ਜਾਮ ਲੱਗਿਆ ਹੋਇਆ?
ਨਹੀਂ, ਅਸੀਂ ਤਾਂ ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਅਸੀਂ ਤਾਂ ਇਹਨਾਂ ਨੂੰ ਬਸ ਆਪਣੇ ਕਹਿ ਰਹੇ ਹਾਂ ਜੀ ਵੀ ਆਪਣਾ ਜਿਹੜਾ ਜਾਮ ਹੈ, ਆਹ ਧਰਨਾ ਹੈ, ਇਹਨੂੰ ਤੁਸੀਂ ਸਾਈਡ ਤੇ ਕਰੋ ਵੀ ਆਪਣੇ ਆਮ ਪਬਲਿਕ ਵਾਸਤੇ ਜਿਹੜਾ ਰਸਤਾ ਆ ਉਹ ਆਪਣੇ ਖੋਲ੍ਹਿਆ ਜਾਵੇ, ਸੁਚਾਰੂ ਢੰਗ ਨਾਲ ਟ੍ਰੈਫਿਕ ਚਲੇ।
ਤੇ ਕੋਈ ਇਹਨਾਂ ਵੱਲੋਂ ਖੁੱਲ੍ਹੇ ਘੱਟ।
ਅੱਛਾ, ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਸਭ ਨੋਟਿਸ ਕਰਾਤਾ ਜੀ, ਆਪਣੇ ਜੌਨ ਚਾਰ ਸਾਹਿਬ ਨੂੰ ਨੋਟਿਸ ਕਰਾਤਾ, ਉਹ ਆਉਣਗੇ ਅੱਗੇ।
ਸਰ, ਕਿੰਨੀਆਂ ਕੁ ਦੁਕਾਨਾਂ ਬੰਦ ਕੀਤੀਆਂ ਨੇ?
ਦੁਕਾਨਾਂ ਸਰ ਤਕਰੀਬਨ ਹੋਣਗੀਆਂ 10-15 ਦੁਕਾਨਾਂ।
ਸਰ, ਵਜ੍ਹਾ ਪਤਾ ਲੱਗੀ ਕਿਉਂ ਇਹਨਾਂ ਨੇ ਸੀਲ ਕੀਤੀ ਗਈ ਹੈ?
ਨਹੀਂ ਜੀ, ਸਾਨੂੰ ਕੋਈ।
ਠੀਕ ਹੈ।
ਆਦਿੱਤਿਆ ਗੁਪਤਾ।